ਸਮਾਰਟ ਸਿਟੀ ਲੁਧਿਆਣਾ ਦੇ ਵਿੱਚ ਆਏ ਦਿਨ ਅਕਸਰ ਹੀ ਸੜਕ ਹਾਦਸੇ ਹੁੰਦੇ ਰਹਿੰਦੇ ਹਨ ਅਤੇ ਇਹਨਾਂ ਸੜਕ ਹਾਦਸਿਆਂ ਦੇ ਵਿੱਚ ਜ਼ਖਮੀ ਹੋਣ ਵਾਲਿਆਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ। ਅਜਿਹੇ ਦੇ ਵਿੱਚ ਤਾਜ਼ਾ ਮਾਮਲਾ ਲੁਧਿਆਣਾ ਦੇ ਢੋਲੇਵਾਲ ਪੁਲ ਦੇ ਨਜ਼ਦੀਕ ਤੋਂ ਸਾਹਮਣੇ ਆਇਆ, ਜਿੱਥੇ ਇੱਕ ਗੱਡੀ ਦੇ ਗਲਤੀ ਦੇ ਕਰਕੇ ਇੱਕ ਟੈਂਕਰ ਉਸ ਦੇ ਵਿੱਚ ਵੱਜ ਜਾਂਦਾ ਅਤੇ ਭਿਆਨਕ ਹਾਦਸਾ ਵਾਪਰ ਜਾਂਦਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਮੰਜ਼ਰ ਦਿਲ ਨੂੰ ਦਹਿਲਾ ਰਿਹਾ ਹੈ। ਉੱਥੇ ਇਸ ਮਾਮਲੇ ਨੂੰ ਲੈ ਕੇ ਪਹੁੰਚੇ ਹੋਏ ਲੋਕਾਂ ਦਾ ਜਾਂ ਗੱਡੀ ਦੇ ਮਾਲਕ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਨਾ ਆਪਣਾ ਨਾਮ ਕੀ ਆਪਣਾ?
ਹਾਂਜੀ, ਗੁਰਮੁਖ ਸਿੰਘ ਜੀ।
ਤੇ ਗੁਰਮੁਖ ਜੀ, ਕੀ ਮਾਮਲਾ ਹੋਇਆ ਜਿਹੜਾ ਕਹਿੰਦੇ ਐਕਸੀਡੈਂਟ ਤੁਹਾਡੇ ਗੱਡੀ ਤੁਸੀਂ ਪਿ- ਪਿੱਛੋਂ ਹਿੱਟ ਕੀਤੀ ਹੈ?
ਸਰ ਜੀ, ਮੈਂ ਹਿੱਟ ਨਹੀਂ ਕਰੀ, ਮੈਂ ਆਪਣੇ ਆਰਾਮ ਨਾਲ ਨਾਰਮਲ ਸਪੀਡ ਤੇ ਆ ਰਿਹਾ ਸੀਗਾ ਜੀ। ਇਹਨਾਂ ਮੂਹਰੇ ਖੱਚਰ ਰੇੜਾ ਆ ਗਿਆ ਜੀ। ਇਹਨਾਂ ਨੇ ਬ੍ਰੇਕ ਲਾਤੇ ਜੀ, ਇੱਕ ਲੱਖ ਦੀ ਅਚਾਨਕ ਬ੍ਰੇਕ ਲਾਤੇ ਜੀ।
ਅੱਛਾ ਜੀ।
ਮੇਰੀ ਗੱਡੀ ਨੂੰ ਬ੍ਰੇਕ ਲਾਉਂਦਾ ਲਾਉਂਦਾ ਇਹਨਾਂ ਨੇ ਟੱਚ ਕਰ ਗਈ ਜੀ।
ਟੱਚ ਜ਼ਿਆਦਾ ਜ਼ੋਰ ਦੀ ਨਹੀਂ ਲੱਗ ਗਈ ਤੁਹਾਨੂੰ ਲੱਗਦਾ?
ਸਰ ਜੀ, ਮੇਰੀ ਇੰਨੀ ਸਪੀਡ ਤਾਂ ਹੈ ਨਹੀਂ ਸੀਗੀ ਜੀ।
ਪਰ ਸਾਰਾ ਉਹ ਡੈਮੇਜ
ਉਹ ਗੱਡੀ ਸਰ ਜੀ ਮਰੂਤੀ ਦੀ ਆ, ਟਾਟਾ ਦੀ ਆ, ਫਰਕ ਆ ਜੀ।
ਹੁਣ ਉਹ ਕਹਿੰਦੇ ਕਿ ਮੇਰੇ ਜ਼ਿਆਦਾ ਜ਼ੋਰ ਦੀ ਵੱਜੀ ਹੈ ਕਿ ਜੇ- ਜਿਹੜਾ ਝਟਕਾ ਵੀ ਲੱਗਿਆ ਸਾਨੂੰ।
ਸਰ ਜੀ, ਹੁਣ ਗੱਡੀ ਵੱਜੂਗੀ ਤਾਂ ਝਟਕਾ ਲੱਗੂਗਾ ਜੀ।
ਗੱਡੀ ਕਿਹੜੀ ਕੰਪਨੀ ਦੀ ਹੈ ਤੁਹਾਡੀ? ਕਿਹੜੀ ਕੰਪਨੀ?
ਮੇਰੀ ਤਾਂ ਟਾਟਾ ਦੀ, ਟਾਟਾ ਜੀ ਹੋਣਾ ਜੀ।
ਕੰਪਨੀ ਕਿਹੜੀ, ਕਿਹਦੀ ਕੰਪਨੀ ਹੈ? ਪਰਸਨਲ ਹੈ ਕਿ ਕਿਸੇ ਕੰਪਨੀ ਦੇ ਥਰੂ?
ਪਰਸਨਲ ਹੈ ਜੀ, ਬਲਜੀਤ ਇੰਡਸਟਰੀ ਦੀ ਗੱਡੀ ਹੈ ਜੀ।
ਬਲਜੀਤ ਇੰਡਸਟਰੀ ਮਾਲਕਾਂ ਨੂੰ ਨੋਟਿਸ ਚ ਲਿਆਤਾ?
ਹਾਂਜੀ, ਆ ਰਹੇ ਨੇ ਜੀ।
ਠੀਕ। ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਗੁਰੂਦੱਤ ਬੱਤਰਾ ਜੀ।
ਇਹ ਸਰ, ਕੀ ਮਾਮਲਾ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਅਸੀਂ ਭਾਈ ਆਰਾਮ ਨਾਲ ਗੱਡੀ 'ਚ ਜਾ ਰਹੇ ਹਾਂ, ਅੱਗੋਂ ਗੱਡੀਆਂ ਨੇ ਬ੍ਰੇਕਾਂ ਲਾਈਆਂ ਯਕਦਮ, ਅਸੀਂ ਵੀ ਬ੍ਰੇਕ ਲਾਈ ਆ ਤੇ ਖੜੇ ਆ। ਪਿੱਛੇ ਇਹਨਾਂ ਨੇ ਭਾਈ ਸਾਹਿਬ ਨੇ ਬ੍ਰੇਕ ਨਹੀਂ ਲਾਈ ਤੇ ਆ ਕੇ ਮਾਰੀ ਹੈ। ਸ਼ੁਕਰ ਆ ਅਸੀਂ ਬੈਲਟਾਂ ਲਾਈਆਂ ਹੋਈਆਂ ਸੀ ਤੇ ਬਚਾਅ ਹੋ ਗਿਆ ਸਾਡਾ ਤੇ ਗੱਡੀ ਪਿੱਛੋਂ ਠੋਕੀ ਆ ਪੂਰੀ ਤਰ੍ਹਾਂ। ਪਰ ਇਹ ਭਾਈ ਸਾਹਿਬ ਆਪਣੀ ਗਲਤੀ ਮੰਨਣ ਦੀ ਥਾਂ ਨਾ ਇਹਨਾਂ ਨੇ ਸਾਡਾ ਵਿੱਚ ਕਿ ਪੁੱਛਿਆ ਕਿ ਭਾਈ ਸਾਹਿਬ ਤੁਹਾਡੇ ਲੱਗੀ ਤਾਂ ਨਹੀਂ, ਕੋਈ ਸੱਟ ਤਾਂ ਨਹੀਂ ਵੱਜੀ। ਉਹ ਪੁੱਛਣ ਦੀ ਥਾਂ ਉਲਟਾ ਸਾਨੂੰ ਹੀ ਸਾਡਾ ਹੀ ਕਸੂਰ ਕੱਢ ਰਹੇ ਆ ਕਿ ਭਾਈ ਮੇਰਾ ਦੱਸੋ ਕੀ ਕਸੂਰ ਹੈ, ਇਹ ਜੀ ਉਹ ਜੀ। ਅਸੀਂ ਕਹਿ ਰਹੇ ਭਾਈ ਸਾਹਿਬ ਤੁਸੀਂ ਦੇਖੋ, ਹੁਣ ਸਾਡਾ ਤਾਂ ਨੁਕਸਾਨ ਹੋਇਆ ਹੀ ਪਿਆ, ਪਰ ਇਹ ਭਾਈ ਸਾਹਿਬ ਨਾ ਤਾਂ ਆਪਣੀ ਗਲਤੀ ਮੰਨ ਰਹੇ ਆ, ਨਾ ਇਹਨਾਂ ਨੇ ਸਾਡਾ ਹਾਲ ਚਾਲ ਪੁੱਛਿਆ, ਉਲਟਾ ਸਾਨੂੰ ਧੌਂਸ ਦੇ ਰਹੇ ਆ ਕਿ ਮੈਂ ਦੱਸੋ ਕੀ ਕਰਾਂ ਜੀ, ਮੈਂ ਦੱਸੋ ਕੀ ਕਰਾਂ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਭਾਜੀ ਕਿ ਜੋ ਵੀ ਸਾਡਾ ਨੁਕਸਾਨ ਹੈ, ਸਾਡਾ ਜਿਹੜਾ ਬਣਦਾ ਹਰਜਾਨਾ ਸਾਨੂੰ ਦਿੱਤਾ ਜਾਵੇ। ਬਸ ਇਹੀ ਹੈ ਭਾਜੀ, ਆਪਾਂ ਨੂੰ ਹੋਰ ਕੀ ਚਾਹੀਦਾ।
ਜਾਨੀ ਨੁਕਸਾਨ ਤਾਂ ਨਹੀਂ ਕੋਈ ਆਇਆ?
ਨਹੀਂ ਨਹੀਂ, ਜਾਨੀ ਕੋਈ ਨੁਕਸਾਨ ਨਹੀਂ ਆਇਆ ਭਾਜੀ, ਬੈਲਟਾਂ ਲਾਈਆਂ ਸੀ, ਬਚਾਅ ਹੋ ਗਿਆ ਸਾਡਾ, ਝਟਕਾ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਸਮਾਰਟ ਸਿਟੀ ਲੁਧਿਆਣਾ ਦੇ ਵਿੱਚ ਆਏ ਦਿਨ ਅਕਸਰ ਹੀ ਸੜਕ ਹਾਦਸੇ ਹੁੰਦੇ ਰਹਿੰਦੇ ਹਨ ਅਤੇ ਇਹਨਾਂ ਸੜਕ ਹਾਦਸਿਆਂ ਦੇ ਵਿੱਚ ਜ਼ਖਮੀ ਹੋਣ ਵਾਲਿਆਂ ਦੀ ਗਿਣਤੀ ਵੀ ਵੱਧਦੀ ਜਾ ਰਹੀ ਹੈ। ਅਜਿਹੇ ਦੇ ਵਿੱਚ ਤਾਜ਼ਾ ਮਾਮਲਾ ਲੁਧਿਆਣਾ ਦੇ ਢੋਲੇਵਾਲ ਪੁਲ ਦੇ ਨਜ਼ਦੀਕ ਤੋਂ ਸਾਹਮਣੇ ਆਇਆ, ਜਿੱਥੇ ਇੱਕ ਗੱਡੀ ਦੇ ਗਲਤੀ ਦੇ ਕਰਕੇ ਇੱਕ ਟੈਂਕਰ ਉਸ ਦੇ ਵਿੱਚ ਵੱਜ ਜਾਂਦਾ ਅਤੇ ਭਿਆਨਕ ਹਾਦਸਾ ਵਾਪਰ ਜਾਂਦਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਮੰਜ਼ਰ ਦਿਲ ਨੂੰ ਦਹਿਲਾ ਰਿਹਾ ਹੈ। ਉੱਥੇ ਇਸ ਮਾਮਲੇ ਨੂੰ ਲੈ ਕੇ ਪਹੁੰਚੇ ਹੋਏ ਲੋਕਾਂ ਦਾ ਜਾਂ ਗੱਡੀ ਦੇ ਮਾਲਕ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਨਾ ਆਪਣਾ ਨਾਮ ਕੀ ਆਪਣਾ?
ਹਾਂਜੀ। ਗੁਰਮਨ ਸਿੰਘ ਜੀ।
ਤੇ ਗੁਰਮੁਖ ਜੀ, ਕੀ ਮਾਮਲਾ ਹੋਇਆ ਜਿਹੜਾ ਕਹਿੰਦੇ ਐਕਸੀਡੈਂਟ ਤੁਹਾਡੇ ਗੱਡੀ ਤੁਸੀਂ ਪਿ- ਪਿੱਛੋਂ ਹਿੱਟ ਕੀਤੀ ਹੈ?
ਸਰ ਜੀ, ਮੈਂ ਹਿੱਟ ਨਹੀਂ ਕਰੀ, ਮੈਂ ਆਪਣੇ ਆਰਾਮ ਨਾਲ ਨਾਰਮਲ ਸਪੀਡ ਤੇ ਆ ਰਿਹਾ ਸੀਗਾ ਜੀ। ਇਹਨਾਂ ਮੂਹਰੇ ਖੱਚਰ ਰੇੜਾ ਆ ਗਿਆ ਜੀ। ਇਹਨਾਂ ਨੇ ਬ੍ਰੇਕ ਲਾਤੇ ਜੀ, ਇੱਕ ਲੱਖ ਦੀ ਅਚਾਨਕ ਬ੍ਰੇਕ ਲਾਤੇ ਜੀ।
ਅੱਛਾ ਜੀ।
ਮੇਰੀ ਗੱਡੀ ਨੇ ਬ੍ਰੇਕ ਲਾਉਣ ਲਾਉਂਦਾ ਇਹਨਾਂ ਨੇ ਟੱਚ ਕਰ ਗਈ ਜੀ।
ਟੱਚ ਜ਼ਿਆਦਾ ਜ਼ੋਰ ਦੀ ਨਹੀਂ ਲੱਗ ਗਈ ਤੁਹਾਨੂੰ ਲੱਗਦਾ?
ਸਰ ਜੀ, ਮੇਰੀ ਇੰਨੀ ਸਪੀਡ ਤਾਂ ਹੈ ਨਹੀਂ ਸੀਗੀ ਜੀ।
ਪਰ ਸਾਰਾ ਉਹ ਡੈਮੇਜ
ਉਹ ਗੱਡੀ ਸਰ ਜੀ ਮਰੂਤੀ ਦੀ ਆ, ਟਾਟਾ ਦੀ ਆ, ਫਰਕ ਆ ਜੀ।
ਹੁਣ ਉਹ ਕਹਿੰਦੇ ਕਿ ਮੇਰੇ ਜ਼ਿਆਦਾ ਜ਼ੋਰ ਦੀ ਵੱਜੀ ਹੈ ਕਿ ਜੇ- ਜਿਹੜਾ ਝਟਕਾ ਵੀ ਲੱਗਿਆ ਸਾਨੂੰ।
ਸਰ ਜੀ, ਹੁਣ ਗੱਡੀ ਵੱਜੂਗੀ ਤਾਂ ਝਟਕਾ ਲੱਗੂਗਾ ਜੀ।
ਗੱਡੀ ਕਿਹੜੀ ਕੰਪਨੀ ਦੀ ਹੈ ਤੁਹਾਡੀ? ਕਿਹੜੀ ਕੰਪਨੀ?
ਮੇਰੀ ਤਾਂ ਟਾਟਾ ਦੀ, ਟਾਟਾ ਜੀ ਹੋਣਾ ਜੀ।
ਕੰਪਨੀ ਕਿਹੜੀ, ਕਿਹਦੀ ਕੰਪਨੀ ਹੈ? ਪਰਸਨਲ ਹੈ ਕਿ ਕਿਸੇ ਕੰਪਨੀ ਦੇ ਥਰੂ?
ਪਰਸਨਲ ਹੈ ਜੀ, ਬਲਜੀਤ ਇੰਡਸਟਰੀ ਦੀ ਗੱਡੀ ਹੈ ਜੀ।
ਬਲਜੀਤ ਇੰਡਸਟਰੀ। ਮਾਲਕਾਂ ਨੂੰ ਨੋਟਿਸ ਚ ਲਿਆਤਾ?
ਹਾਂਜੀ, ਆ ਰਹੇ ਨੇ।
ਠੀਕ। ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਗੁਰੂਦੱਤ ਬੱਤਰਾ ਜੀ।
ਇਹ ਸਰ, ਕੀ ਮਾਮਲਾ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਅਸੀਂ ਭਾਈ ਆਰਾਮ ਨਾਲ ਗੱਡੀ 'ਚ ਜਾ ਰਹੇ ਹਾਂ, ਅੱਗੋਂ ਗੱਡੀਆਂ ਨੇ ਬ੍ਰੇਕਾਂ ਲਾਈਆਂ ਯਕਦਮ, ਅਸੀਂ ਵੀ ਬ੍ਰੇਕ ਲਾਈ ਆ ਤੇ ਖੜੇ ਆ। ਪਿੱਛੋਂ ਇਹਨਾਂ ਨੇ ਭਾਈ ਸਾਹਿਬ ਨੇ ਬ੍ਰੇਕ ਨਹੀਂ ਲਾਈ ਤੇ ਆ ਕੇ ਮਾਰੀ ਹੈ। ਸ਼ੁਕਰ ਆ ਅਸੀਂ ਬੈਲਟਾਂ ਲਾਈਆਂ ਹੋਈਆਂ ਸੀ ਤੇ ਬਚਾਅ ਹੋ ਗਿਆ ਸਾਡਾ ਤੇ ਗੱਡੀ ਪਿੱਛੋਂ ਠੋਕੀ ਆ ਪੂਰੀ ਤਰ੍ਹਾਂ। ਪਰ ਇਹ ਭਾਈ ਸਾਹਿਬ ਆਪਣੀ ਗਲਤੀ ਮੰਨਣ ਦੀ ਥਾਂ ਨਾ ਇਹਨਾਂ ਨੇ ਸਾਡਾ ਵਿੱਚ ਵੀ ਪੁੱਛਿਆ ਕਿ ਭਾਈ ਸਾਹਿਬ ਤੁਹਾਡੇ ਲੱਗੀ ਤਾਂ ਨਹੀਂ, ਕੋਈ ਸੱਟ ਤਾਂ ਨਹੀਂ ਵੱਜੀ। ਉਹ ਪੁੱਛਣ ਦੀ ਥਾਂ ਉਲਟਾ ਸਾਨੂੰ ਹੀ ਸਾਡਾ ਹੀ ਕਸੂਰ ਕੱਢ ਰਹੇ ਆ ਕਿ ਭਾਈ ਮੇਰਾ ਦੱਸੋ ਕੀ ਕਸੂਰ ਹੈ, ਇਹ ਜੀ ਉਹ ਜੀ। ਅਸੀਂ ਕਹਿ ਰਹੇ ਭਾਈ ਸਾਹਿਬ ਤੁਸੀਂ ਦੇਖੋ, ਹੁਣ ਸਾਡਾ ਤਾਂ ਨੁਕਸਾਨ ਹੋਇਆ ਹੀ ਪਿਆ, ਪਰ ਇਹ ਭਾਈ ਸਾਹਿਬ ਨਾ ਤਾਂ ਆਪਣੀ ਗਲਤੀ ਮੰਨ ਰਹੇ ਆ, ਨਾ ਇਹਨਾਂ ਨੇ ਸਾਡਾ ਹਾਲ ਚਾਲ ਪੁੱਛਿਆ, ਉਲਟਾ ਸਾਨੂੰ ਧੌਂਸ ਦੇ ਰਹੇ ਆ ਕਿ ਮੈਂ ਦੱਸੋ ਕੀ ਕਰਾਂ ਜੀ, ਮੈਂ ਦੱਸੋ ਕੀ ਕਰਾਂ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਹੈ ਭਾਜੀ ਕਿ ਜੋ ਵੀ ਸਾਡਾ ਨੁਕਸਾਨ ਹੈ, ਸਾਡਾ ਜਿਹੜਾ ਬਣਦਾ ਹਰਜਾਨਾ ਸਾਨੂੰ ਦਿੱਤਾ ਜਾਵੇ। ਬਸ ਇਹੀ ਹੈ ਭਾਜੀ, ਆਪਾਂ ਨੂੰ ਹੋਰ ਕੀ ਚਾਹੀਦਾ।
ਜਾਨੀ ਨੁਕਸਾਨ ਤਾਂ ਨਹੀਂ ਕੋਈ ਆਇਆ?
ਨਹੀਂ ਨਹੀਂ, ਜਾਨੀ ਕੋਈ ਨੁਕਸਾਨ ਨਹੀਂ ਹੋਇਆ ਭਾਜੀ, ਬੈਲਟਾਂ ਲਾਈਆਂ ਸੀ, ਬਚਾਅ ਹੋ ਗਿਆ ਸਾਡਾ ਝਟਕਾ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।